ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਤੁਹਾਨੂੰ ਵੀਡੀਓ ਦਿਖਾਉਣੇ ਆ ਪਿੰਡ ਸੈਦੋਕੇ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗਾ ਦੇ ਵਿੱਚੋਂ ਖੁਸ਼ਦੀਪ ਦੇ ਘਰੋਂ। ਸੈਦੋਕੇ ਪਿੰਡ ਦੇ ਨੇੜ ਭਦੌੜ ਵੀ ਰਹਿ ਜਾਂਦਾ ਤੇ ਨਿਹਾਲ ਸਿੰਘ ਵਾਲਾ ਤਾਂ ਨੇੜ ਇਹਦੇ ਬਿਲਕੁਲ ਹੈਗਾ ਹੀ ਹੈ। ਇੱਥੇ ਬਹੁਤ ਸਾਰੀਆਂ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਅੱਜ ਦੀ ਜਿਹੜੀ ਵੀਡੀਓ ਹੈ, ਇਹਦੇ ਚ ਟੋਟਲ ਜਿਹੜੇ ਇੱਥੇ ਪਸ਼ੂ ਬਾਈ ਕੋਲ ਮੌਜੂਦ ਹੈ ਦੋਸਤੋ, ਉਹ ਸੋਲਾਂ, ਦਸ ਗਾਵਾਂ ਸੂਈਆਂ ਸਵਾਈਆਂ ਤੇ ਛੇ ਗੱਭਣ ਹੈ। ਤੇ ਸੂਈਆਂ ਸਵਾਈਆਂ ਦਸਾਂ ਦੇ ਵਿੱਚੋਂ ਵੀ ਬਾਈ ਦੱਸਦਾ ਵੀ ਨੌ ਵਹਿੜਾਂ ਪਹਿਲਣ ਹੈ, ਪਹਿਲਾ ਸੂਆ ਸੂਈਆਂ, ਦੰਦਾਂ ਦੇ ਵਿੱਚ ਹੈ। ਬਾਕੀ ਆਪਾਂ ਡਿਟੇਲ 'ਚ ਗੱਲਬਾਤ ਕਰਾਂਗੇ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਪਸ਼ੂ ਜਿਹੜਾ ਤੁਹਾਨੂੰ ਜੱਚ ਜੂ, ਉਹਦੀ ਤਸੱਲੀ ਤੁਸੀਂ ਕਰਨੀ ਹੈ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹੂਗਾ। ਇੱਕ ਹੋਰ ਬੇਨਤੀ ਸ਼ੁਰੂ 'ਚ ਹੀ ਕਰ ਦੇਣਾ ਦੋਸਤੋ ਵੀ ਅਸੀਂ ਲਾਈਟ ਜਗਾ ਕੇ ਲਾਈਟ ਦੇ ਚਾਨਣੇ ਵੀਡੀਓ ਬਣਾ ਰਹੇ ਹਾਂ। ਲਾਈਟ ਦੇ ਚਾਨਣ ਦਾ ਕਈ ਵਾਰਾਂ ਫਰਕ ਇਹ ਰਹਿ ਜਾਂਦਾ ਵੀ ਇੱਕ ਤਾਂ ਰੰਗ ਮਾਮੂਲੀ ਡਿਫਰੈਂਸ ਹੋ ਸਕਦਾ ਹੁੰਦਾ, ਵੈਸੇ ਤਾਂ ਕਾਲੇ ਚਿੱਟੇ ਰੰਗ ਹੁੰਦੇ ਆ ਤਾਂ ਕਲੀਅਰ ਆ ਵੀ ਕਾਲਾ ਤੇ ਚਿੱਟਾ ਹੀ ਦਿਸੂਗਾ, ਪਰ ਅੱਖ ਕਈ ਵਾਰਾਂ ਪਸ਼ੂ ਦੀ ਚਮਕ ਜਾਂਦੀ ਹੈ। ਸੋ ਤੁਸੀਂ ਉਸ ਹਿਸਾਬ ਤੇ ਇਸ ਵੀਡੀਓ ਦੀ ਜੱਜਮੈਂਟ ਕਰੋਗੇ, ਤੁਹਾਨੂੰ ਭਰਿਆ ਹੋਇਆ ਘਰ ਦਿਸੂਗਾ ਗਾਵਾਂ ਦੇ ਨਾਲ। ਆਓ ਮਿਲੀਏ ਬਾਈ ਨੂੰ, ਇੱਕ ਇੱਕ ਕਰਕੇ ਨਗ ਪਰਲੇ ਪਾਸੇ ਤੋਰਦੇ ਜਾਵਾਂਗੇ। ਮਾਹੌਲ ਜਿਹੜਾ ਅਸੀਂ ਬਣਾਇਆ ਇੱਥੇ, ਇਧਰਲੇ ਪਾਸੇ ਇੱਕ ਸਰਚ ਲਾਈਟ ਵੀ ਲਾ ਲਈ ਹੈ, ਇਹਦੇ ਚਾਨਣੇ ਤੁਹਾਨੂੰ ਪਸ਼ੂ ਤੋਰ ਕੇ ਦਿਖਾਉਣੇ ਆ। ਸੋ ਆਓ ਸ਼ੁਰੂਆਤ ਕਰਦੇ ਹਾਂ ਦੋਸਤੋ, ਮਿਲਦੇ ਹਾਂ ਆਪਾਂ ਖੁਸ਼ਦੀਪ ਨੂੰ ਤੇ ਇਹਨਾਂ ਗਾਵਾਂ ਬਾਰੇ ਜਾਣਕਾਰੀ ਲੈਣੀ ਸ਼ੁਰੂ ਕਰਦੇ ਹਾਂ। ਖੁਸ਼ਦੀਪ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਖੁਸ਼ਦੀਪ, ਅੱਜ ਸੋਲਾਂ ਨਗ ਆਪਣੇ ਕੋਲ ਮੌਜੂਦ ਆ ਮੇਰੇ ਖਿਆਲ 'ਚ।
ਹਾਂਜੀ ਬਾਈ, ਆਪਣੇ ਕੋਲ ਸੋਲਾਂ ਗਾਵਾਂ, ਜਿਨ੍ਹਾਂ ਚੋਂ ਨੌ ਵੱਛੀਆਂ ਪਹਿਲਾ ਸੂਆ, ਉਹਨਾਂ ਚੋਂ ਦੋ ਕੁ ਗੱਭਣਾਂ ਵੱਛੀਆਂ ਤੇ ਬਾਕੀ ਦੋ ਤਿੰਨ ਵਹਿੜਾਂ ਜਿਹੜੀਆਂ ਪੱਚੀ ਪਲੱਸ ਤੇ ਤੀਹ ਬੱਤੀ ਕਿਲੋ ਤੱਕ ਤਿਆਰ ਦੁੱਧ ਵਾਲੀਆਂ, ਚਾਰ ਤੋਂ ਪੰਜ ਸੱਤ ਦਿਨ ਤੱਕ ਸੂਈਆਂ ਵਾਲੀਆਂ।
ਹੂੰ ਠੀਕ ਹੈ, ਠੀਕ ਹੈ,
ਬਾਕੀ ਅੱਜ ਸੁਬਾਹ ਦੀਆਂ ਸੂਈਆਂ ਸਾਰੀਆਂ ਟੋਟਲ ਗਾਵਾਂ ਪਹਿਲਣਾਂ ਦੂਜੀਆਂ ਜਿਹੜੀਆਂ ਨੌ ਸੂਈਆਂ ਤੇ ਪੰਜ ਛੇ ਗੱਭਣਾਂ, ਯਾਨੀ ਟੋਟਲ ਸੋਲਾਂ ਐਨੀਮਲ ਆ, ਵਿੱਚ ਇੱਕ ਦੋ ਕੱਚੀਆਂ ਵੀ ਹੈ।
ਠੀਕ ਹੈ, ਠੀਕ ਠੀਕ ਹੈ।
ਹਾਂਜੀ, ਆ ਪਹਿਲਣ ਵੱਛੀਆਂ ਦੋ ਜੀ, ਖੀਰੀਆਂ ਦੇ ਜੋੜਾ, ਇਹ ਦੋਨੇ ਮਿਲਕ ਟੀਥ ਹੀ ਹੈ ਵੱਛੀਆਂ ਜੀ।
ਸ਼ੁਰੂਆਤ ਕਿਹੜੀ ਤੋਂ ਕਰਾਂਗੇ ਆਪਾਂ? ਠੀਕ ਹੈ।
ਹਾਂਜੀ,
ਕਿੰਨੇ ਦਿਨ ਲੈ ਜੂ ਪਹਿਲੇ ਨੰਬਰ ਵਾਲੀ?
ਇਹ ਬਾਈ ਦੋਨੇ ਰਹਿੰਦਾ ਹਫਤਾ ਹਫਤਾ ਹੀ ਆ ਸੂਣ ਨੂੰ, ਚਾਹੇ ਕੱਲ ਨੂੰ ਸੂ ਪੈਣ ਜੀ, ਪਤਾ ਨਹੀਂ ਹੁੰਦਾ, ਕਿਉਂਕਿ ਹੁਣ ਸਰਦੀ ਚੱਲ ਪਈ।
ਹਾਂ,
ਆਪਾਂ ਰੂਟੀਨ ਚ ਜੀ, ਚਾਹੇ ਗੱਭਣਾ ਪਸ਼ੂ ਚਾਹੇ ਸੂਆ ਵਾ ਜੀ, ਵੀ ਗੁੜ ਜਾਣੀ ਇੱਕ ਦੋ ਦੋ ਲੱਡੂ ਡੇਲੀ ਦਿੰਨੇ ਆ ਨਵਾਉਂਦੇ ਕਰਕੇ ਆਪਾਂ, ਤੇ ਸੂਣ ਦਾ ਕੋਈ ਇੱਕ ਅੱਧੇ ਦਿਨ ਪਹਿਲਾਂ ਵੀ ਸੂ ਸਕਦਾ।
ਹਾਂ, ਠੀਕ ਹੈ, ਹਾਂ, ਠੀਕ ਹੈ,
ਜਾਣੀ ਜਿੰਨਾ ਬੰਦਿਆਂ ਨੇ ਵੀ ਚਾਹੇ ਫਾਰਮ ਸਟਾਰਟ ਕਰਨਾ ਜੀ, ਤੁਸੀਂ ਆਪ ਲਾ ਲਓ ਵੀ ਇਹਦਾ ਸਾਈਡ ਪੋਜ, ਖੜਨੀ, ਕਲਰ, ਚਮਕ ਦਮਕ, ਇਹ ਲਾਈਟ ਦਾ ਨਹੀਂਗਾ ਵੀ ਲਾਈਟ 'ਚ ਚਮਕੂ, ਦਿਨੇ ਇਦੋਂ ਜ਼ਿਆਦੇ ਇਹ 'ਚ ਚਮਕਾ ਵੱਛੀ 'ਚ।
ਹੂੰ, ਠੀਕ ਹੈ।
ਤੇ ਬਾਕੀ ਫੇਸ ਕੱਟ ਵਗੈਰਾ, ਤੇ ਜਿਹੜਾ ਵੀ ਕਿਸੇ ਨੂੰ ਕੋਈ ਸੀਮਨ ਵਗੈਰਾ ਦੀ ਡਿਟੇਲ ਚਾਹੀਦੀ ਹੋਈ ਜੀ, ਉਹ ਕੱਲੇ ਕੱਲੇ ਐਨੀਮਲ ਦਾ ਪ੍ਰੋਪਰ ਆਪਣੇ ਕੋਲ ਲਿਖਿਆ ਵਾ।
ਹੂੰ,
ਉੱਪਰੋਂ ਫਲੈਟ ਸਟਰੇਟ ਬਾਡੀ ਦੀਆਂ ਵੱਛੀਆਂ, ਪੂਰੇ ਫਿਕਸ ਆਰਡਰ ਆ ਜੀ, ਤੇ ਪੂਰੇ ਐਨ ਵਧੀਆ ਇੱਕ ਨੰਬਰ ਮਸ਼ੀਨੀ ਤੇ ਹੱਥ ਦੀ ਚਵਾਈ ਵਾਲੇ ਥਣ ਆ, ਕੋਈ ਐ ਨਹੀਂ ਵੀ ਬੇਸੈਜਾ ਕਿਸੇ ਦਾ ਵੀ ਥਣ ਥੁਣ ਹੋਊਗਾ।
ਹੂੰ, ਕੀਮਤ ਕੀ ਰਹਿਣੀ ਹੈ ਖੁਸ਼ਦੀਪ ਇਹਦੀ?
ਜਗਜੀਤ ਵੀਰੇ, ਕੀਮਤ ਆਪਾਂ ਓਨੀ ਕੀ ਕਰਾਂਗੇ ਵੀ ਜਿਹਦੇ ਜੇ ਤਾਂ ਪਸੰਦ ਹੋਈ ਜਾਂ ਹਾਂ ਹੋਵੇ ਜਾਂ ਬਸ ਨਾ ਹੋਵੇ, ਇਹਨਾਂ ਅੱਜ ਕਿਸੇ ਵੀ ਗਾਂ ਦੀ ਕੀਮਤ 'ਚ ਕੋਈ ਵੱਡਾ ਵੱਟਾ ਨਹੀਂ ਪੈਣਾ।
ਹੂੰ
ਇਹ ਵੱਛੀ ਆਪਾਂ ਦਵਾਂਗੇ ਜਗਜੀਤ ਬਾਈ ਹਾਂ ਨਾ ਇੱਕ ਲੱਖ ਬਾਈ ਹਜ਼ਾਰ ਰੁਪਏ ਦੀ ਜੀ।
ਇੱਕ ਬਾਈ, ਠੀਕ ਹੈ, ਬੰਦੀ ਬਈ।
ਯੈਸ ਤੇ ਨੋ ਜੀ। ਹਾਂਜੀ,
ਸੋ ਦੋਸਤੋ, ਇੱਕ ਲੱਖ ਤੇ ਬਾਈ ਹਜ਼ਾਰ ਚ ਬਹੁਤ ਸੋਹਣੀ ਵੱਛੀ, ਛੋਟੀ ਉਮਰ ਹੈ, ਚੰਗਾ ਢਾਂਚਾ ਹੈ।
ਫੁੱਲ ਵੱਡੀ ਹਾਈਟ ਦੀ ਆ, ਕੋਈ ਮੀਡੀਅਮ ਹਾਈਟ ਨਹੀਂ ਜਗਜੀਤ ਬਾਈ ਇਹਦੀ।
ਸਹੀ ਹੈ। ਸੋ ਇਹ ਫਿਕਸ ਰੇਟ ਹੋਣਗੇ, ਤੁਸੀਂ ਹੁਣ ਬੇਨਤੀ ਹੈ ਵੀ ਉਸੇ ਹਿਸਾਬ ਤੇ ਹੀ ਫੋਨ ਕਰਿਓ, ਜਿਵੇਂ ਬਾਈ ਨੇ ਸਪਸ਼ਟ ਹੀ ਕਹਿਤਾ ਵੀ ਜਾਂ ਤਾਂ।
ਬਾਈ ਇਹ ਚ ਕੋਈ ਮੰਨ ਕੇ ਚੱਲ ਬਈ ਇਹ ਨਾ ਹੋਵੇ ਵੀ ਪੰਜ ਸੱਤ ਹਜ਼ਾਰ ਦਾ ਡਿਫਰੈਂਸ ਵੀ ਨਹੀਂ ਹੋਣਾ ਇਹ ਚ, ਕੱਲਾ ਸ਼ੋਰ ਛੱਪਾ ਹੀ ਹੋਊਗਾ ਬਸ ਮੁੱਲ ਚੋਂ।
ਠੀਕ ਹੈ। ਇਸ ਵੱਛੀ ਦੀ ਕੀ ਡਿਟੇਲ ਹੈ?
ਇਹ ਵੀ ਜਗਜੀਤ ਬਾਈ ਮਿਲਕ ਟੀਸ ਆ, ਇੱਕ ਦੰਦ ਸਿੱਟਿਆ ਹੋਇਆ ਇਹਦਾ।
ਠੀਕ ਹੈ।
ਹਾਂਜੀ, ਉਹ ਚਾਹੇ ਖੀਰੀ ਮੰਨ ਲੈ ਚਾਹੇ ਦੁੱਗੀ, ਸਿੱਟਿਆ ਹੋਇਆ, ਚੱਕਿਆ ਕੋਈ ਵੀ ਨਹੀਂ ਹਜੇ।
ਕੀ ਕੀਮਤ ਰਹਿਣੀ ਖੁਸ਼ਦੀਪ?
ਇਹਦਾ ਹਫਤਾ ਬਾਕੀ ਆ ਬਾਈ ਜਗਜੀਤ।
ਹੂੰ
ਮੁੱਲ ਚਾਹੇ ਆਪਾਂ ਇਹਦਾ ਸਵਾ ਲੱਖ ਮੰਗ ਲਈਏ, ਸੋਨੂੰ ਵੀ ਪਤਾ ਮੁੱਲ ਮੰਗੇ ਤੋਂ ਜਿੰਨੇ ਦੀ ਮਰਜ਼ੀ ਵਿਕ ਸਕਦੀ ਆ, ਪਰ ਆਪਣੇ ਕੋਲੇ ਪੰਦਰਾਂ ਸੋਲਾਂ ਐਨੀਮਲ ਆਪਾਂ ਵੇਚਣ ਵਾਲਾ ਕੰਮ ਹੀ ਰੱਖਣਾ।
ਹੂੰ ਹੂੰ
ਜਿਸ ਤੇ ਨੋ ਇੱਕ ਲੱਖ ਪੰਜ ਹਜ਼ਾਰ ਦੀ, ਜਿਹਦੇ ਫਿੱਟ ਹੋਈ ਫੋਨ ਲਾ ਲੇ। ਥਣਾ ਥੁਣਾ ਦੀ ਸਭ ਕਾਹੇ ਦੀ ਆਪਣੀ ਤਸੱਲੀ ਹੈ ਜੀ।
ਠੀਕ ਹੈ,
ਤੋਰ ਪੁੱਤ ਲੰਮੀ।
ਠੀਕ ਹੈ, ਬੰਦ ਬਈ।
ਇੱਕ ਤਰ੍ਹਾਂ ਦਾ ਆਫਰ ਵਾਲਾ ਕੰਮ ਹੀ ਆ ਬਾਈ ਆਪਾਂ ਨੂੰ ਵੀ, ਜੇ ਕੋਈ ਦੋ ਪੈਸੇ ਭਾਅ ਚਾਈ ਹੁੰਦੀ ਆਪਾਂ ਉਹਦਾ ਉਹੋ ਜਿਹਾ ਮੁੱਲ ਕਰ ਦਈਦਾ ਜੀ।
ਠੀਕ ਹੈ,
ਸਮਝ ਰਹੇ ਹੋ ਗੱਲ? ਹੁਣ ਜਿਹੜੀ ਇਹਦੀ ਵੇਟਰ ਦੀ ਫਿਟਨੈਸ ਆ ਤੇ ਕੋਈ ਐ ਨਹੀਂ ਵੀ ਜਾਂ ਹਾਈਟ ਛੋਟੀ, ਇਹਦੀ ਹਾਈਟ ਦੇਖ ਲਓ, ਮੈਂ ਨਾਲ ਖੜ ਜਾਨਾ ਗਾ।
ਠੀਕ ਹੈ,
ਥਣ ਥੁਣ ਮੋੜ ਲਾ ਪੁੱਤ ਪਿੱਛੇ, ਇੱਕ ਨੰਬਰ ਆ। ਫੇਸ ਦੀ ਕੁਆਲਿਟੀ, ਅਗਾੜੀ ਅਗੂੜੀ ਦੀ ਲੰਬਾਈ, ਕਿਸੇ ਪਾਸਿਓਂ ਇਹ ਵੱਛੀ ਨਹੀਂ ਖੁੰਝੀ ਵੀ ਜੀ।
ਠੀਕ ਹੈ। ਸੋ ਦੋਸਤੋ, ਇਹ ਦੋ ਨੰਬਰ ਦੇ ਉੱਤੇ ਵੱਛੀ ਤੁਹਾਨੂੰ ਦਿਖਾ ਰਹੇ ਸੀ।
ਲੈ ਚੱਲ
ਅਹ ਖੁਸ਼ਦੀਪ, ਇਹ ਤਿੰਨ ਨੰਬਰ ਤੇ ਆਪਾਂ ਗਾਂ ਦਿਖਾ ਰਹੇ।
ਖੜਾ ਲਈ ਪੁੱਤ। ਜਗਜੀਤ ਵੀਰੇ, ਇਹਦਾ ਵੀ ਆਪਣੇ ਕੋਲੇ ਪ੍ਰੋਪਰ ਰਿਕਾਰਡ ਹੈਗਾ।
ਹੂੰ
ਇਹ ਹੈਗੀ ਆਪ ਟਰਾਏ ਦੀ ਜੀ, ਜਮਾਸਕਾ ਦਾ ਇਹਨੂੰ ਸੈਕਸਡ ਸੀਮਨ ਲੱਗਿਆ ਜੀ।
ਠੀਕ ਹੈ, ਠੀਕ ਹੈ,
ਤੇ ਪਹਿਲੇ ਸੂਏ ਦਾ ਇਹਦਾ ਜਿਹੜਾ ਐਵਰੇਜ ਦੁੱਧ ਆ ਬਿਆਲੀ ਕਿਲੋ ਹੈ ਜੀ।
ਠੀਕ ਹੈ,
ਤੇ ਇਹਦਾ ਜਿਹੜਾ ਪੀਕ ਲੈਵਲ ਰਿਹਾ ਸੰਤਾਲੀ ਅੜਤਾਲੀ ਕਿਲੋ ਤੱਕ ਗਈ ਆ ਵੈੜ ਜੀ ਇਹ।
ਠੀਕ ਹੈ,
ਦੋਨੇ ਪਾਸੇ ਦੁੱਧ ਦੰਦ ਕੰਨੀਆਂ ਖੜੀਆਂ, ਛੇ ਦੰਦ ਆ ਜੀ।
ਠੀਕ ਹੈ।
ਬਾਕੀ ਜੱਜਮੈਂਟ ਅਗਲੇ ਨੂੰ ਕੋਲ ਆ ਕੇ ਵੀ, ਜੇ ਵੀਡੀਓ 'ਚ ਦਿਖਦਾ ਤਾਂ ਵੀਡੀਓ ਤੇ ਪੈਰਾਂ ਤੇ ਕੈਮਰਾ ਮਾਰ ਦਿਓ।
ਹੂੰ
ਹਜੇ ਪਹਿਲਾਂ ਵੱਛੀਆਂ ਨਾਲ ਦੇ ਪੈਰ ਆ ਵੈੜ ਦੇ, ਗੋਲ ਤੋਰੀ ਚੱਲ ਇੱਧਰ। ਇਹਦੀ ਫੇਸ ਦੀ ਕੁਆਲਿਟੀ, ਇਹਦੀ ਹਾਈਟ ਇੱਥੋਂ ਜੱਜ ਕਰ ਲਓ ਜੀ, ਤੇ ਲੈਂਥ B C S ਮੋੜ ਪੁੱਤ, ਤੇ ਅਗਾੜੀ ਪਿਛਾੜੀ ਆਰਡਰ ਚ ਵੇਨਸ ਵਗੈਰਾ ਕਿਸੇ ਚੀਜ਼ ਚ ਵੈੜ ਹੱਥ ਧਰਾਣੀ ਜੀ।
ਹੂੰ
ਬੱਚੇ ਲੈਣ ਨੂੰ ਵੀ ਐਕਸਟਰਾ ਆਰਡੀਨਰੀ ਚੀਜ਼ ਆ।
ਗੋਲ ਘੁਮਾ ਦੇ ਬਾਈ।
ਤੇ ਮੰਨ ਕੇ ਚੱਲੋ ਦੁੱਧ ਤਾਂ ਹੁਣ ਸਰਦੀ ਦਾ ਟਾਈਮ ਆ, ਆਪਾਂ ਲਿਖਤ ਗਾਰੰਟੀ ਦੇ ਦਾਂਗੇ ਪੰਤਾਲੀ ਕਿਲੋ ਦੀ, ਕੱਢੂ ਵੱਛੀ ਪੰਜਾਹ ਪਲੱਸ ਹੀ, ਪਰ ਬੰਦਾ ਚੰਗੀ ਸਾਂਭ ਸੰਭਾਲ ਵਾਲਾ, ਟੇਕ ਕੇਅਰ ਵਾਲਾ ਚਾਹੀਦਾ ਜੀ।
ਹੂੰ
ਕਿਉਂ ਖੜਾਲੀ ਪੁੱਤ। ਜਿਹੜਾ ਇਹਦਾ ਆਰਡਰ ਦਾ ਡਿਜ਼ਾਈਨ ਆ ਨਾ ਜੀ, ਦੇਖੋ ਕਿੰਨਾ ਚੰਗਾ, ਉੱਪਰੋਂ ਅਟੈਚ ਫੁੱਲ ਚੌੜਾ ਆਰਡਰ ਆ ਵੱਛੀ ਦਾ, ਪਿੱਛੇ ਤੱਕ ਵੇਨਸ ਪਈਆਂ ਓਨੀਆਂ ਹੀ ਅੱਗੇ ਨੂੰ ਅਗਾੜੀ ਲੰਮੀ ਆ।
ਰੇਟ ਕੀ ਰਹਿਣਾ?
ਦੋਨੇ ਪਾਸੇ ਦੀ ਕੈਮਰਾ ਮਾਰ ਦਿਓ ਤੇ ਇਹ ਦੇਖ ਲਓ ਵੀ ਇੱਥੋਂ ਤੱਕ ਵੈੜ ਆਉਂਦੀ ਆ ਹਾਈਟ 'ਚ ਵੀ ਜੀ।
ਠੀਕ ਹੈ। ਖੁਸ਼ਦੀਪ, ਕੀਮਤ ਇਹਦੀ ਰਹਿੰਦੀ ਦੱਸਣ ਵਾਲੀ?
ਜਗਜੀਤ ਬਾਈ, ਮੁੱਲ ਕਰਨ ਨੂੰ ਚਾਹੇ ਹੁਣ ਅਸੀਂ ਵੀ ਫਾਰਮਾਂ ਚੋਂ ਖਰੀਦਦੇ ਆ, ਲੋਕ ਤਿੰਨ ਤਿੰਨ ਸਾਢੇ ਤਿੰਨ ਤਿੰਨ ਲੱਖ ਰੁਪਏ ਮੰਗੀ ਜਾਂਦੇ ਆ ਜੀ।
ਮੁੱਲ ਭਾਵੇਂ ਦੋ ਸੱਤਰ ਮੰਗ ਲਈਏ, ਤਿੰਨ ਮੰਗ ਲਈਏ, ਦੋ ਪੱਚੀ ਇਹਦਾ ਆਪਾਂ ਲੈਣਾ ਬਾਈ, ਯੈਸ ਤੇ ਨੋ।
ਠੀਕ ਹੈ, ਠੀਕ ਹੈ, ਤੋਰ ਦੇ ਬਾਈ।
ਹਾਂਜੀ, ਲੈ ਚੱਲ ਪੁੱਤ।
ਸੋ ਦੋਸਤੋ, ਇਹ ਤਿੰਨ ਨੰਬਰ ਤੇ ਗਾਂ ਸੀ। ਵਾਕਈ ਢਾਂਚੇ ਦੀ ਬੜੀ ਸੋਹਣੀ ਗਾਂ। ਕੀਮਤ ਤੁਹਾਨੂੰ ਜਚਣੀ ਚਾਹੀਦੀ ਹੈ, ਪਰ ਰੰਗ ਰੂਪ, ਬਰੀਡ ਕੁਆਲਿਟੀ, ਥਣ ਬਹੁਤ ਸੋਹਣੀ।
ਕੀਮਤ ਜਗਜੀਤ ਬਾਈ ਆਏ ਆ ਬਈ ਆਪਾਂ ਵੀ ਫੁੱਲ ਕੀਮਤ ਲਾ ਕੇ ਲੈ ਕੇ ਆਉਣੇ ਆ, ਇਹ ਤਾਂ ਹੈ ਨਹੀਂ ਵੀ ਆਪਾਂ ਉਹੀ ਪੰਜਾਹ ਪੰਜਾਹ ਹਜ਼ਾਰ ਖਾਨੀ ਫਾਲਤੂ ਮੰਗੀ ਜਾਂਦੇ ਆ, ਕਿਉਂਕਿ ਗਾਂ ਨੂੰ ਆਪਾਂ ਵੀ ਫਾਰਮਾਂ ਚੋਂ ਪਰਚੇਜ ਕਰਨੀਆਂ ਐ ਤਾਂ ਫਿਰ ਸਾਨੂੰ ਵੀ ਮਾਲ ਮਿਲਣੋਂ ਹਟ ਜੂਗਾ।
ਹੂੰ
ਇਹ ਚ ਜਾਇਜ਼ ਹੀ ਮਾਰਜਨ ਹੁੰਦੇ ਆ, ਕਿਉਂਕਿ ਹੁਣ ਪੰਦਰਾਂ ਸੋਲਾਂ ਐਨੀਮਲ ਆ, ਜੇ ਸਾਡੀਆਂ ਵਿਕਣਗੀਆਂ ਨਾ ਤਾਂ ਗਾਂ ਨੂੰ ਫਿਰ ਅਸੀਂ ਅੱਗੇ ਵੀ ਮਾਲ ਕਿੱਥੋਂ ਮੰਨ ਕੇ ਚੱਲੋ ਪਰਚੇਜ ਕਰਾਂਗੇ।
ਠੀਕ ਹੈ। ਹੂੰ ਹੂੰ ਸਹੀ ਹੈ। ਅੱਗੇ ਲਿਆਈ ਬਾਈ।
ਲਿਆ ਪੁੱਤ ਬੈੜ ਖੋਲ ਕੇ।
ਖੁਸ਼ਦੀਪ, ਚਾਰ ਨੰਬਰ ਤੇ ਗਾਂ ਦਿਖਾ ਰਹੇ ਹਾਂ ਆਪਾਂ।
ਇਹ ਜਗਜੀਤ ਵੀਰੇ ਚਾਰ ਦੰਦ ਪਿਓਰ ਆ, ਛਿੱਗ ਵਾਲੇ ਕੱਢਣ ਲੱਗੀ ਆ ਜੀ।
ਠੀਕ ਹੈ।
ਤੇ ਇਹਦਾ ਸਾਇਰ ਹੈਗਾ ਜੀ ਗਲੈਕਸੀ, ਤੇ ਅੱਗੇ ਡ੍ਰਿਫਟਰ ਤੋਂ ਗੱਬਣ ਆ ਜੀ ਸੀਮੈਕਸ ਦੇ ਤੋਂ।
ਹੂੰ
ਬਾਕੀ ਮੈਂ ਇੱਧਰ ਕਨਫਰਮ ਦੇਖ ਲੈਣਾ, ਫੋਨ 'ਚ ਰਿਕਾਰਡ ਭੇਜਿਆ ਵਾ ਹੈਗਾ ਜੀ।
ਹੂੰ
ਤੇ ਸੰਤਾਲੀ ਕਿਲੋ ਬੱਚੀ ਨੇ ਪਲੂਨ ਨੇ ਦੁੱਧ ਦਿੱਤਾ ਜੀ।
ਠੀਕ ਹੈ,
ਇਹ ਯਾਨੀ ਪੰਜਾਹ ਕੇਜੀ ਨੂੰ ਟੱਚ ਕਰ ਗਈ ਸੀਗੀ। ਪੂਰੇ ਟੌਪ ਦੇ ਫਾਰਮ ਦੀ ਵੈੜ ਆ ਜੀ ਆਪਣੇ ਏਰੀਏ ਦੇ ਦੀ।
ਠੀਕ ਹੈ।
ਹਾਂਜੀ, ਆ ਦੇਖ ਲਓ, ਇਹਦਾ ਸਾਇਰ ਹੈਗਾ ਗਲੈਕਸੀ ਤੇ ਪ੍ਰੈਗਨੈਂਟ ਹੈਗੀ ਡ੍ਰਿਫਟਰ ਸੀਮੈਕਸ ਤੋਂ ਜੀ।
ਹੂੰ ਠੀਕ ਹੈ।
ਤੇ ਇਹਦੇ ਅੱਜ ਜੀ ਤੇਰਾਂ ਦਿਨ ਪੈਂਡਿੰਗ ਆ।
ਹੂੰ
ਬਾਕੀ ਇਹਦੀ ਤਾਰੀਫ ਆਪਾਂ ਨੂੰ ਜ਼ਿਆਦਾ ਕਰਨ ਦੀ ਲੋੜ ਨਹੀਂ, ਕਿਉਂਕਿ ਜਿਹੜੀ ਇਹਦੀ ਆਰਡਰ ਦੀ ਚੜਾਈ ਆ ਉੱਪਰੋਂ, ਇਹਦਾ ਫਾੜੀਦਾਰ ਡਿਜ਼ਾਈਨਦਾਰ ਆਰਡਰ ਆ, ਉਹਨੂੰ ਹੀ ਅਗਾੜੀ ਦੀ ਲੰਬਾਈ ਆ ਪਿੱਛੇ ਨੂੰ ਅੱਗੇ ਤੋਂ ਲੈ ਕੇ ਚਾਰ ਚੁਫੇਰਿਓਂ ਟੌਪ ਦਾ ਆਰਡਰ ਜਿਹਨੂੰ ਕਹਿੰਦੇ ਜਗਜੀਤ ਵੀਰੇ ਫਿਕਸ ਨਾ ਉਹ ਲੱਗਿਆ ਵਾ ਕੰਪੀਟੀਸ਼ਨ ਲੈਵਲ ਦਾ।
ਹੂੰ ਹੂੰ
ਪੂਛ ਦੀ ਬਰੀਕੀ ਬਰੂਕੀ ਇਹਦੀ ਦੇਖੋ, ਹਾਈਟ, ਤੇ ਬਾਕੀ ਮੇਰੇ ਹਿਸਾਬ ਨਾਲ ਤਾਂ ਕਿਸੇ ਪਾਸਿਓਂ ਖੁੰਝੀ ਨਹੀਂ, ਪੈਰਾਂ ਪੂਰਾਂ ਦੀ ਸ਼ੁੱਧ, ਫੇਸ ਦੀ ਕੁਆਲਿਟੀ, ਤੋਰ ਪੁੱਤ ਗੋਲ, ਇੱਕ ਨੰਬਰ ਚੀਜ਼ ਆ ਜੀ।
ਘੁਮਾ ਦੇ ਬਾਈ, ਗੋਲ ਗੋਲ ਘੁਮਾ ਦੇ। ਸੋ ਆਰਡਰ ਦੇ ਉੱਤੇ ਨਾੜਾਂ ਹੁਣੇ ਦੇਖ ਲਓ, ਅਜੇ ਵੈੜ ਹਜੇ ਕੱਚੀ ਹੈ।
ਦੋਨੇ ਸਾਈਡ ਤੇ ਟੌਪ ਦੀਆਂ ਜਗਜੀਤ ਵੀਰੇ, ਦੁੱਧ ਵਾਲੀ ਦੀ ਨਿਸ਼ਾਨੀ ਹੈ। ਇਧਰਲੀ ਸਾਈਡ ਵੀ ਦੇਖ ਲਓ, ਚਾਰੇ ਹੁਣੇ ਸੁੱਕੇ ਆ, ਨਾਲੇ ਥਣ ਚੀਪਾ ਨਹੀਂ ਪੂਰਾ ਸਿੱਟਿਆ, ਸਟਰੇਟ ਆ, ਬਾਡੀ ਫਲੈਟ ਸਰੀਰ ਦੀ, ਪੂਰਾ ਵੀਸੀਐਸ ਇੱਕ ਨੰਬਰ।
ਰੇਟ ਕੀ ਰਹਿਣਾ ਖੁਸ਼ਦੀਪ?
ਰੇਟ ਜਗਜੀਤ ਵੀਰੇ ਇਹ ਵੈੜ ਦੇ ਦਾਂਗੇ ਆਪਾਂ ਦੋ ਲੱਖ ਦਸ ਹਜ਼ਾਰ ਰੁਪਏ ਦੀ, ਯੈਸ ਨੋ ਜੀ।
ਠੀਕ ਹੈ। ਸੋ ਜਚੂਗੀ ਦੋਸਤੋ ਬਰੀਡ ਕੁਆਲਿਟੀ ਇਸ ਵੈੜ ਦੀ, ਉੱਤੋਂ ਬਿਲਕੁਲ ਸਿੱਧੀ। ਦੋਨੇ ਗਾਵਾਂ ਇੱਕ ਦੂਜੇ ਨਾਲ ਮੁਕਾਬਲੇ ਵਾਲੀਆਂ ਹੈ। ਇਹ ਕੱਚੀ ਜ਼ਰੂਰ ਹੈ, ਪਰ ਗੱਲਾਂ ਹੋਣਗੀਆਂ ਜਦੋਂ ਤਿਆਰ ਹੋਊਗੀ ਕਰਮ ਵਾਲੀ।
ਜਗਜੀਤ ਬਾਈ, ਕੋਈ ਜੇ ਆਪਾਂ ਇਹਦਾ ਵੀ ਦੋ ਪੱਚੀ ਤੀਹ ਕਰ ਦਿੰਦੇ ਨਾ, ਕੋਈ ਇਹਦਾ ਮੁੱਲ ਆਏ ਨਹੀਂ ਸੀ ਵੀ ਇਹ ਮੁੱਲ ਨਹੀਂ ਸੀ ਖਪਾਉਂਦੀ, ਪਰ ਜਿਹੜੀ ਚੀਜ਼ ਆਪਾਂ ਨੂੰ ਪੰਜ ਦਸ ਹਜ਼ਾਰ ਘੱਟ ਆ, ਆਪਾਂ ਪਹਿਲਾਂ ਵੀ ਗੱਲ ਕਰਕੇ ਹਟੇ, ਆਪਣਾ ਜਾਇਜ਼ ਜਿਹਾ ਮਾਰਜਨ ਆਉਣ ਲੈ ਇਹਨੂੰ ਉਹਦੇ ਆਪਾਂ ਨਾਲ ਬੰਨਦੇ ਆ।
ਹੂੰ ਹੂੰ
ਇੱਕੋ ਜਿਹੀਆਂ ਡਿੱਟੋ ਕਾਪੀ ਹੋਈ ਆ ਵਹਿੜਾਂ, ਆਹ ਦੇਖੋ ਖੜੀਆਂ। ਜੇ ਕਿਸੇ ਭਰਾ ਨੇ ਪੇਮੈਂਟ ਇਨਵੈਸਟ ਕਰਨੀ ਹੈ ਨਾ, ਕਿਸੇ ਚੀਜ਼ 'ਚ ਕਮੀ ਪੇਸ਼ੀ ਨਹੀਂ, ਦੋਨੇ ਕੱਲੀ ਕੱਲੀ ਡਰਮ ਤੇ ਢੱਕਣ ਲਾਇਆ ਕਰਨੀ ਹੈ, ਸੌਰ ਨਹੀਂ।
ਹੂੰ ਸਹੀ ਸਹੀ।
ਹਾਂਜੀ
ਆ ਖੁਸ਼ਦੀਪ, ਇਹ ਸੂਈ ਸਵਾਈ ਵੈੜ ਹੈ ਮੇਰੇ ਖਿਆਲ।
ਹਾਂਜੀ ਜਗਜੀਤ ਵੀਰੇ, ਕੱਲ ਸੂਈ ਆ ਜੀ, ਇਹਨੇ ਮੇਲ ਕਾਫ ਨੂੰ ਜਨਮ ਦਿੱਤਾ ਜੀ।
ਠੀਕ ਹੈ। ਹੂੰ
ਇਹ ਖੁਦ ਹੈਗੀ ਚਾਲੀ ਇੱਕ ਸੌ ਸਤਾਈ ਦੀ ਜੀ, ਤੇ ਇਹ ਸਨੋਮੈਨ ਦਾ ਸਿਕਸਰ ਸੀਮਨ ਲੱਗਿਆ ਸੀ, ਜਾਨੀ ਆਇਆ ਬੱਚਾ ਜੀ।
ਠੀਕ ਹੈ।
ਖੁਸ਼ਦੀਪ ਬਾਈ, ਕੀਮਤ ਕੀ ਰਹੂਗੀ ਇਹਦੀ, ਡਿਮਾਂਡ ਕੀ ਕਰਦੇ ਹੋ?
ਜਗਜੀਤ ਵੀਰੇ, ਦੋਂਦ ਵਾਲੇ ਦੰਦ ਦੋਨੇ ਚੱਕਣੇ ਸ਼ੁਰੂ ਕਰੇ ਆ ਜੀ, ਚਾਹੇ ਦੁੱਗੀ ਮੰਨ ਲਓ ਜੀ, ਚਾਹੇ ਇਹਨੂੰ ਖੀਰੀ ਮੰਨ ਲਓ ਜੀ।
ਹੂੰ
ਤੇ ਮੰਨ ਕੇ ਚੱਲੋ ਵੀ ਇਹਦਾ ਅੱਜ ਬਾਰਾਂ ਗਿਆਰਾਂ ਕਿਲੋ ਬੌਲਾ ਕੱਢਿਆ ਜੀ, ਕੁਛ ਛੱਡਤਾ ਹਜੇ ਵੀ, ਯਾਨੀ ਵੀਹ ਪਲੱਸ ਬੌਲੇ ਦੀ ਸਟਾਰਟਿੰਗ ਆ ਵੱਛੀ ਦੀ ਜੀ।
ਠੀਕ ਹੈ। ਕੀ ਡਿਮਾਂਡ ਰਹੂਗੀ?
ਡਿਮਾਂਡ ਜਗਜੀਤ ਵੀਰੇ ਇਹਦੀ ਹੈਗੀ ਇੱਕ ਲੱਖ ਪਝੱਤਰ ਹਜ਼ਾਰ ਰੁਪਈਆ ਜੀ, ਇੱਕ ਸੱਤਰ ਦੀ ਯਾਨੀ ਵੈੜ ਦੇ ਦਾਂਗੇ ਜਿਸ ਨੂੰ ਜੀ।
ਠੀਕ ਹੈ।
ਹਾਂਜੀ
ਖੁਸ਼ਦੀਪ ਬਾਈ, ਇਸ ਵੈੜ ਦੀ ਕੀ ਡਿਟੇਲ ਹੈ, ਕਿੰਨਵਾਂ ਸੂਆ ਸੂਈ ਹੈ?
ਜਗਜੀਤ ਵੀਰੇ, ਦੋ ਦੰਦ ਆ ਜੀ ਪਿਓਰ, ਤੇ ਇਹ ਆਪ ਹੈਗੀ ਜੀ ਚਾਲੀ ਇੱਕ ਸੌ ਸੋਲਾਂ ਦੀ ਜੀ।
ਹੂੰ ਠੀਕ ਹੈ।
ਇਹ ਆਪਾਂ ਪ੍ਰੈਗਨੈਂਟ ਆਪਾਂ ਸੇਲ ਕਰੀ ਸੀਗੀ ਜੀ ਵੱਛੀ।
ਠੀਕ ਹੈ।
ਹਾਂਜੀ, ਤੇ ਇਹ ਜਾਨੀ ਬੰਦੇ ਨੂੰ ਕਿਸੇ ਕਾਰਨਾਂ ਕਰਕੇ ਸੇਲ ਕਰਨੀ ਪੈ ਗਈ ਤੇ ਬਾਹਰ ਦਾ ਉਹਨਾਂ ਦਾ ਬਣ ਗਿਆ ਜਾਨੀ ਫੈਮਿਲੀ ਸਮੇਤ ਹੀ।
ਲਿਆ ਬਾਈ। ਹੂੰ ਹੂੰ
ਇਹ ਆਪਾਂ ਤੋਂ ਕੱਚੀ ਲੈ ਕੇ ਗਏ ਸੀ। ਹੁਣ ਇਹਨੂੰ ਅੱਠ ਦਿਨ ਹੋ ਗਏ ਸੂਈ ਨੂੰ ਜੀ, ਭਲਾ ਭੁਲਾ ਚੋਂ ਜਾਨੀ ਕਲੀਅਰ ਆ ਗਈ।
ਠੀਕ ਹੈ। ਹਾਂ,
ਤੇ ਦੰਦ ਇਹਦੇ ਆਪਾਂ ਚੈੱਕ ਕਰ ਹੀ ਲੈਂਦੇ, ਮੇਰੇ ਖਿਆਲ ਚ ਸ਼ਾਇਦ ਇਹ ਦੋ ਦੰਦ ਸੀ ਜੀ, ਚਾਰ ਦੰਦ ਆ ਜੀ, ਚਾਰ ਦੰਦ ਆ।
ਚਾਰ ਦੰਦ, ਸਹੀ। ਠੀਕ ਹੈ।
ਇਹਦੇ ਚ ਮੇਰੇ ਧਿਆਨ ਚ ਨਹੀਂ ਸੀ।
ਹੂੰ
ਵੇਨਸ ਵੂਨਸ ਦੋਨੇ ਪਾਸਿਓਂ ਕੱਢਣ ਲੱਗ ਗਈ, ਜਾਨੀ ਹੁਣ ਜਿਹੜਾ ਕੰਡੇ ਤੇ ਚੜਦਾ ਜੀ, ਦੋ ਟਾਈਮ ਕਰ ਲਓ ਮਿਲਕਿੰਗ, ਤਿੰਨ ਟਾਈਮ ਕਰ ਲਓ ਜੀ, ਉਨੱਤੀ ਤੋਂ ਇਕੱਤੀ ਕਿਲੋ ਦੇ ਵਿੱਚ ਇਹਦੇ ਕੰਡੇ ਤੇ ਚੜਾਉਂਦੀ ਆ ਜੀ।
ਹੂੰ ਹੂੰ ਠੀਕ ਹੈ।
ਇਧਰਲੀ ਸਾਈਡ ਪੂਰੀਆਂ ਟੌਪ ਦੇ ਕੱਟ ਕੁੱਟ ਅਡਰ ਚ ਤੇ ਵੇਨਸ ਵੂਨਸ ਵੱਛੀ ਨੇ। ਆ ਦੇਖੋ ਬੈਕ ਸਾਈਡ ਤੋਂ ਅਡਰ ਚ ਕੱਟ ਕੁੱਟ ਜੀ, ਸਮਝਦੇ ਹੋ ਗੱਲ? ਹਜੇ ਤਾਂ ਆਈ ਅੱਜ ਹੀ। ਇਧਰੋਂ ਵੇਨਸ ਦੇਖੋ ਕਿੱਡੀਆਂ ਸੋਹਣੀਆਂ ਅਡਰ ਚੋਂ ਉੱਭਰੀਆਂ ਸ਼ੁਰੂ ਹੋ ਗਈਆਂ ਜੀ। ਸਟਰੇਟ ਥਣ ਆ, ਪਲੂਣ ਵੱਛੀ ਆ, ਹਾਈਟ ਇੱਥੋਂ ਜੱਜ ਕਰ ਲਓ ਜੀ, ਮੇਰੇ ਇੱਥੋਂ ਤੱਕ ਆਉਂਦੀ ਆ ਜੀ।
ਕੀ ਕੀਮਤ ਰਹਿਣੀ ਇਹਦੀ ਖੁਸ਼ੀ?
ਕੀਮਤ ਜਗਜੀਤ ਵੀਰੇ ਇਹ ਵੱਛੀ ਦੇ ਦਾਂਗੇ ਆਪਾਂ ਯੈਸ ਨੋ ਜੀ ਡੇਢ ਲੱਖ ਰੁਪਏ ਦੀ। ਮਿਲਕਿੰਗ ਤਿੰਨ ਟਾਈਮ ਕਰ ਲੇ ਚਾਹੇ ਬੰਦਾ ਜੀ, ਕਰਵਾ ਕੇ ਦੇਵਾਂਗੇ ਆਪਾਂ।
ਠੀਕ ਹੈ, ਓਕੇ।
ਹਾਂਜੀ
ਸੋ ਦੋਸਤੋ, ਲਗਭਗ ਤੀਹ ਕਿਲੋ ਦੁੱਧ ਹਾਜ਼ਰ ਹੈ, ਤਿੰਨ ਟਾਈਮ ਚਵਾਈ ਬਾਈ ਕਹਿੰਦਾ ਭਾਵੇਂ ਕਰ ਲਓ, ਦੁੱਧ ਚੋ ਕੇ ਲੈ ਜਾਓ।
ਹਾਂਜੀ, ਜਿਹੜੀ ਦਾ ਹਾਜ਼ਰ ਆ ਜੀ ਉਹਦਾ ਹਾਜ਼ਰ ਆ, ਕਿਉਂਕਿ ਬੌਲੇ ਵਾਲੀ ਦਾ ਆਪਾਂ ਕੁਝ ਕਹਿ ਨਹੀਂ ਸਕਦੇ ਹੁੰਦੇ, ਬੌਲਾ ਘਟਦਾ ਵੱਧਦਾ ਰਹਿੰਦਾ, ਆਪਾਂ ਖਾਲੀ ਨਹੀਂ ਕਰਦੇ ਜੀ।
ਸਹੀ ਹੈ।
ਹੁਣ ਇਹਨੂੰ ਸੱਤ ਦਿਨ ਹੋ ਗਏ ਬੌਲੇ ਚੋਂ ਨਿਕਲ ਚੁੱਕੀ ਆ, ਯਾਨੀ ਵੱਛੀ ਚਾਲੀ ਪਲੱਸ ਦੁੱਧ ਕੱਢੂਗੀ ਜੀ।
ਅੱਗੇ ਇੱਕ ਹੋਰ ਵੈੜ ਬਾਈ ਨੇ ਖੋਲ ਲਈ ਹੈ, ਆਪਾਂ ਇਹ ਵੀ ਦਿਖਾ।
ਇਹ ਬੱਚਾ ਬਹੁਤ ਜਾਣੀ ਲਾਜਵਾਬ ਬੱਚਾ ਜੀ।
ਹੂੰ
ਇਹਦੀ ਹਜੇ ਕੋਈ ਸਲਾਹ ਨਹੀਂ, ਜੇ ਕੋਈ ਸਲਾਹ ਹੋਈ ਆਪਣੀ ਵੇਚਣ ਦੀ ਤਾਂ ਆਪਾਂ ਜਾਣੀ ਇਹਦਾ ਉਹੋ ਜਿਹਾ ਮੁੱਲ ਵੀ ਦੱਸ ਦਾਂਗੇ। ਵੈਸੇ ਦਿਖਾ ਦਿੰਦੇ ਆ, ਚੱਲ ਖੋਲ ਲੈ, ਦਿਖਾਉਣੀ ਤਾਂ ਹੈ ਨਹੀਂ ਸੀ। ਇਹ ਦੁੱਗ ਦਾ ਇੱਕ ਦੰਦ ਕੱਢਿਆ ਜੀ।
ਠੀਕ ਹੈ।
ਇਹ ਸੱਤਵੀਂ ਪੀੜ੍ਹੀ ਇੰਪੋਰਟਰ ਦੀ, ਇਹਦਾ ਸਾਰਾ ਰਿਕਾਰਡ ਆ ਜੀ।
ਠੀਕ ਹੈ।
ਤੇ ਇਹਨੂੰ ਲੱਗਿਆ ਸੈਕਸੀ ਮਨ ਸੀਗਾ ਜੀ, ਦਿੱਤਾ ਇਹਨੇ ਬੱਚਾ।
ਹੂੰ
ਆਪਾਂ ਘਰ ਖਾਤਰੀ ਵੱਛੀ ਲਈ ਸੀ, ਦੋ ਵਹਿੜਾਂ ਹੋਰ ਲਈਆਂ ਜੀ।
ਹੂੰ
ਤੇ ਇਹਦੀ ਜੇ ਆਪਣਾ ਯਾਨੀ ਕੋਈ ਹੋਇਆ ਵਿਚਾਰ ਵੇਚਣ ਦਾ, ਇਹਦਾ ਆਪਾਂ ਰੇਟ ਦੱਸ ਦਾਂਗੇ।
ਹਾਂ ਹੂੰ
ਅੱਜ ਸੁਬਾਹ ਹੀ ਸੂਈ ਆ ਵੱਛੀ ਜੀ।
ਠੀਕ ਹੈ।
ਹਾਂਜੀ, ਕਿਉਂ ਕਿਉਂਕਿ ਜਿਹੜਾ ਇਹਦਾ ਜਗਜੀਤ ਬਾਈ ਅਡਰ ਲੱਗਿਆ ਨਾ ਵੱਛੀ ਦਾ, ਅਡਰ ਉਡਰ ਬਹੁਤ ਜ਼ਿਆਦਾ ਪਿਆਰਾ ਲੱਗਿਆ ਵੈੜ ਨੂੰ।
ਹੂੰ ਠੀਕ
ਇਹ ਦੁਪਹਿਰ ਦੀ ਖਾਲੀ ਕਰੀ ਵੀ ਆ ਗਈ ਵੱਛੀ, ਜਮਾਂ ਨਿਚੋੜੀ ਵੀ ਆ ਦੇਖੋ ਐਨ, ਤੇ ਸਰੀਰ ਸਰੂਰ ਲਾਜਵਾਬ ਆ, ਹਜੇ ਦੁੱਗ ਵਾਲੇ ਦੰਦ ਕੱਢਦੀ ਆ।
ਸਹੀ।
ਹਾਈਟ ਹੋਣੀ ਜਿੱਡੀ ਵੱਡੀਆਂ ਗਾਈਆਂ ਦੀ ਹਾਈਟ ਸੀਗੀ ਓਡੀ ਹਾਈਟ ਇਹਦੀ ਦੇਖ ਲਓ, ਉੱਪਰ ਤੱਕ ਹੱਥ ਮਸਾਂ ਪਹੁੰਚਦਾ, ਐਡੀ ਵੱਛੀ ਆ। ਫੇਸ ਦੀ ਜਿਹੜੀ ਕੁਆਲਿਟੀ ਆ, ਮੋੜੀ ਪੁੱਤ ਮੂੰਹ ਕਰੀਏ ਇੱਧਰ, ਜਿਹੜੀ ਫੇਸ ਦੀ ਕੁਆਲਿਟੀ ਲੱਗੀ ਆ ਉਹ ਤਾਂ ਐਕਸਟਰਾ ਆਰਡੀਨਰੀ ਫੇਸ ਲੱਗਿਆ ਵੱਛੀ ਨੂੰ।
ਖੁਸ਼ਦੀਪ ਬਾਈ, ਇਸ ਗਾਂ ਦੀ ਕੀ ਡਿਟੇਲ ਹੈ?
ਇਹ ਜਗਜੀਤ ਵੀਰੇ ਦੂਜਾ ਸੂਆ ਸੂਈ ਆ ਜੀ ਇਹ, ਦੋ ਦਿਨ ਹੋ ਗਏ ਸੂਈ ਨੂੰ ਜੀ, ਤੇ ਬੌਲਾ ਹੁਣ ਇਹਦੇ ਥੱਲੇ ਬਾਰਾਂ ਕਿਲੋ ਸਾਢੇ ਬਾਰਾਂ ਟਾਈਮ ਦਾ, ਯਾਨੀ ਵੀਹ ਪਲੱਸ ਆ, ਚੌਵੀ ਪੱਚੀ ਕਿਲੋ ਦੇ ਗੇੜ 'ਚ ਜੀ।
ਹੂੰ ਠੀਕ ਹੈ।
ਓਰੀਜਨਲ ਛੇ ਦੰਦ ਆ ਜੀ, ਮਗਰ ਇਹਦੇ ਮੇਲ ਕਾਫ ਆ ਜੀ।
ਹੂੰ ਠੀਕ ਹੈ।
ਹਾਂਜੀ, ਜਰਸੀ ਬੱਚਾ ਇਹਦੇ ਮਗਰ ਜੀ।
ਠੀਕ ਹੈ।
ਹਾਂਜੀ, ਡਿਮਾਂਡ ਜਗਜੀਤ ਵੀਰੇ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਜਿਹੜੀ ਆਪਾਂ ਨੂੰ ਦੋ ਪੈਸੇ ਭਾਅ ਚ ਉਹਦਾ ਵੀ ਮੁੱਲ ਕਰਨ ਨੂੰ ਚਾਹੇ ਇਹਦਾ ਆਪਾਂ ਇੱਕ ਸੱਤਰ ਮੰਗ ਲਈਏ, ਉਹ ਵੀ ਜੱਚਦਾ ਬਾਈ।
ਅੱਛਾ, ਇਹਦੀ ਡਿਮਾਂਡ ਕੀ ਰਹੂਗੀ ਇਹਦਾ? ਹੂੰ
ਜਿਹੜਾ ਲੈਣਾ ਇਹਦਾ ਆਪਾਂ ਸਵਾ ਲੱਖ ਰੁਪਈਆ ਲੈਣਾ ਜੀ ਵੈੜ ਦਾ। ਅਗਾੜੀ ਅਗੂੜੀ ਦੇਖ ਲਓ ਵੀ ਹਜੇ ਥੋੜੀਆਂ ਜਿਹੀਆਂ ਭਲਾਂ ਜ਼ਰੂਰ ਆ ਥਣਾਂ ਚ ਪਾਈਆਂ ਵੈੜ ਨੇ ਜੀ।
ਹੂੰ
ਕਿਉਂ ਮੈਂ ਪਹਿਲਾਂ ਹੀ ਬੋਲ ਕੇ ਟਾਈਮ ਗੁੜ ਗੜ ਪਾਉਣੇ ਆ, ਨਵਾਉਂਦੇ ਕਰਕੇ ਸਿਆਲ ਥੋੜਾ ਠੰਡ ਹੋ ਚੱਲੀ ਜੀ, ਤੇ ਰਾਤ ਨੂੰ ਖਵਾਈ ਦਾ ਗਾਈਆਂ ਨੂੰ ਅੱਧਾ ਅੱਧਾ ਕਿਲੋ ਸੂਈਆਂ ਨੂੰ ਗੁੜ ਜੀ, ਤੇ ਭਲ ਜ਼ਰੂਰ ਪਾਈ ਵੀ ਆ ਵੈੜ ਦੇ, ਪਰ ਜਾਣੀ ਸੀਲ ਠੰਡੀ, ਉੱਪਰੋਂ ਪੁੜੇ ਪੜੇ ਦੀ ਬੈਕ ਸਾਈਡ ਦੀ ਚੜਾਈ, ਤੇ ਆਰਡਰ ਚ ਹਜੇ ਵੀ ਢਿੱਲ ਪਈ ਆ, ਕੋਈ ਆਏ ਨਹੀਂ ਵੀ ਆਪਣੀ ਜਾਂ ਛੱਡੀ ਵੀ ਹੈਗੀ।
ਹੂੰ ਠੀਕ ਹੈ। ਹੂੰ
ਆਹੀ ਜ਼ਰੂਰ ਜਿਹੜਾ ਘੰਟਾ ਡੇਢ ਘੰਟਾ ਉੱਪਰ ਦੀ ਟੱਪ ਗਿਆ ਆਪਣਾ ਵੀਡੀਓ ਲੇਟ ਕਰਕੇ।
ਠੀਕ ਹੈ।
ਹਾਂਜੀ, ਯਾਨੀ ਦੁੱਧ ਬੱਚੀ ਹੱਥ ਦੀ ਚਵਾਈ ਤੇ ਵੀ ਪੈਂਤੀ ਕਿਲੋ ਤਸੱਲੀ ਵਾਲਾ ਕੰਮ ਹੀ ਆ, ਵੀ ਟੌਰ ਨਾਲ ਹੀ ਕੱਢ ਦੂਗੀ ਹੱਥ ਦੀ ਚਵਾਈ ਤੇ ਵੀ।
ਸੋ ਦੋਸਤੋ ਸਵਾ ਲੱਖ ਕਮਾਲ ਹੀ ਬਈ, ਬਹੁਤ ਸੋਹਣੀ ਗਾਂ, ਬਹੁਤ ਸੋਹਣੀ ਢਾਂਚੇ ਦੀ ਬਣਾਵਟ, ਹਵਾਨੇ ਦੀ ਫਿਟਨੈਸ, ਅੱਗੋਂ ਪਿੱਛੋਂ ਹਵਾਨਾ ਬੜਾ ਚੰਗਾ। ਬਾਕੀ ਆ ਕੇ ਤੁਸੀਂ ਦੇਖ ਲਿਓ, ਸਾਹਮਣੇ ਖੜ ਕੇ ਪਸ਼ੂ ਜੱਜਮੈਂਟ ਤੁਸੀਂ ਕਰ ਸਕਦੇ ਹੋ। ਬਾਈ ਡਿਟੇਲ ਇਹਦੀ ਦੱਸਦੀ।
ਇਹ ਜਗਜੀਤ ਬਾਈ ਦੋ ਦੰਦ ਦਾ ਬੱਚੀ ਜੀ, ਹੁਣ ਜਾਨੀ ਇੱਕੀ ਬਾਈ ਲੀਟਰ ਬੋਲਾ ਇਹਦੇ ਥੱਲੇ ਜੀ, ਤੇ ਮਗਰ ਇਹਦੇ ਜਰਸੀ ਵੱਛੀ ਹੈ ਜੀ, ਆਪ ਚਾਲੀ ਇੱਕ ਸੌ ਸੋਲਾਂ ਦੀ ਹੈ ਮੇਰੇ, ਸ਼ਾਇਦ ਪੱਕਾ ਨਹੀਂ ਯਾਦ, ਇਹ ਹੈ ਦੋ ਦੰਦਾਂ ਦੰਦਾਂ 'ਚ ਜੀ।
ਹੂੰ ਠੀਕ ਹੈ। ਠੀਕ ਹੈ। ਹੂੰ
ਬਾਕੀ ਚਵਾਈ ਚਵੂਈ ਤੇ ਥਣ ਥੁਣ ਮਸ਼ੀਨੀ ਚਵਾਈ ਵੀ ਇੱਕ ਨੰਬਰ ਆ ਜੀ, ਤੇ ਹੱਥੀਂ ਚਵਾਈ ਵੀ। ਬਾਕੀ ਆਰਡਰ ਦੀ ਫਿਟਿੰਗ ਫੁਟਿੰਗ ਉਹ ਆਪਣੇ ਸਾਹਮਣੇ ਹੀ ਆ, ਪੂਰਾ ਜੈਡ ਬਲੈਕ ਕਲਰ ਆ, ਫੇਸ ਫੂਸ ਦੀ ਬਿਊਟੀ ਬਹੁਤ ਸੋਹਣੀ ਆ ਵੈੜ ਦੀ ਜੀ। ਬਾਕੀ ਰੇਟ ਵੀ ਬਹੁਤ ਵਾਜਬ ਆ ਜੀ ਵੈੜ ਦਾ।
ਕੀ ਭਾਅ ਦੇ ਦੇਂਗੇ ਇਹ?
ਇਹ ਜੀ ਓਨਲੀ ਸਿਰਫ ਪੂਰੇ ਨੱਬੇ ਹਜ਼ਾਰ ਰੁਪਏ ਦੀ ਜੀ।
ਤੋਰ ਦੇ। ਦੋਸਤੋ ਬੱਚੀ ਇਹਦੇ ਨਾਲ ਆ,
ਕੋਈ ਆਪਾਂ ਵੱਧ ਨਹੀਂ ਆਂਦੇ ਵੀ ਇਹ ਚਾਲੀ ਦੇ ਦੂ, ਪੈਂਤੀ ਦੇ ਦੂ, ਅਠਾਈ ਤੀਹ ਲੀਟਰ ਮੰਨ ਕੇ ਲੈ ਲੈ ਜੀ, ਸਿੱਧੀ ਤੋਰ ਪੁੱਤ, ਖੁੱਲਾ ਹੀ ਦੇ ਦੂ ਆਰਾਮ ਨਾਲ ਹੀ।
ਉਹ ਨੱਬੇ ਹਜ਼ਾਰ ਚ ਸੋਹਣਾ ਢਾਂਚਾ ਦੱਸੋ ਗਾਂ ਦਾ, ਥਣ ਥੁਣ ਚੰਗੇ ਲੱਗੇ ਆ। ਮੋੜ ਲਾ ਬਾਈ, ਜਰਸੀ ਪੱਖ ਚ ਪੈਂਦੀ ਹੈ, ਜਰਸੀ ਕ੍ਰਾਸ ਹੈ। ਇਹ ਨੱਬੇ ਹਜ਼ਾਰ ਦੀ ਤੁਹਾਨੂੰ ਮਿਲ ਜੂਗੀ, ਵੱਛੀ ਇਹਦੇ ਨਾਲ ਹੈ। ਖੁਸ਼ਦੀਪ, ਇਹ ਤਾਂ ਬਿਲਕੁਲ ਤਾਜ਼ੀ ਸੂਈ ਲੱਗਦੀ।
ਜਮਾ ਤਾਜੀ ਸੂਈ ਆ। ਮੈਂ ਸੋ ਵੀਡੀਓ 'ਚ ਆਪਾਂ ਸਟਾਰਟਿੰਗ 'ਚ ਹੀ ਬੋਲਿਆ ਵੀ ਦੋ ਵਹਿੜਾਂ ਪੰਜ ਸੱਤ ਦਿਨਾਂ ਦੀਆਂ ਸੂਈਆਂ ਜੀ, ਬਾਕੀ ਰਾਤ ਦੀਆਂ ਤੇ ਸਵੇਰ ਦੀਆਂ ਸੂਈਆਂ ਜਿਹੜੀਆਂ ਸੁਬਾਹ ਸੂਈਆਂ ਸੀ ਉਹ ਨਵਾਤੀਆਂ ਜੀ।
ਹੂੰ ਠੀਕ ਹੈ।
ਨਵਾਉਂਦੇ ਕਰਕੇ ਹੀ ਆਪਾਂ ਨੂੰ ਗੁੜ ਗੜ ਪਾਉਣਾ ਪੈਂਦਾ, ਜਿਹਦੇ ਨਾਲ ਭਲ ਪਾ ਜਾਂਦੀ ਹੈ ਜੀ।
ਠੀਕ ਹੈ,
ਇਹਦੇ ਇਸ ਟਾਈਮ ਮੌਜੂਦਾ ਕੋਈ ਭਲ ਨਹੀਂ ਆਰਡਰ 'ਚ ਜੀ।
ਸਹੀ ਹੈ।
ਠੀਕ ਆ, ਛੇ ਦੰਦ ਦਾ ਦੂਜਾ ਸੂਆ, ਜਰਸੀ ਸੀਮਨ ਚਾਲੀ ਇੱਕ ਸੌ ਅਠੱਤੀ ਦੀ ਹੈ ਜੀ, ਇਹ ਸ਼ਾਇਦ ਉਹ ਜਰਸੀ ਦਾ ਹੀ ਸੀਮਨ ਹੈ।
ਹੂੰ
ਤੇ ਤਿੰਨ ਚਾਰ ਕਿਲੋ ਬੌਲਾ ਕੱਢਿਆ ਜੀ, ਬੱਚੇ ਨੂੰ ਪਿਆ ਦਿੱਤਾ ਕੀ ਇਹਨੇ? ਇਹ ਨਾਲ ਮੇਲ ਕਾਫ ਆ ਜੀ, ਖੜਾਲਾ ਪੁੱਤ ਓਏ। ਆਰਡਰ ਤੇ ਹੁਣ ਤੁਸੀਂ ਬੈਕ ਸਾਈਡ ਤੇ ਵੀ ਦੇਖ ਲਓ ਜੀ, ਸਾਈਡਾਂ 'ਚ ਪੱਟਾਂ ਦੇ ਸੰਨ 'ਚ ਬੇਨਸ ਬੂੰਸ ਬਹੁਤ ਸੋਹਣੀਆਂ ਕੱਢੀਆਂ ਵੈੜ ਨੇ ਜੀ। ਯਾਨੀ ਚੌਂਤੀ ਪੈਂਤੀ ਕਿਲੋ ਦੁੱਧ ਬੜੇ ਆਰਾਮ ਨਾਲ ਹੀ ਖੁੱਲਾ ਡੁੱਲਾ ਵੈੜ ਨੇ ਪਾ ਦੇਣਾ ਜੀ, ਸੌਖਾ ਜੀ। ਜੇਰ ਜੂਰ ਕੰਪਲੀਟ ਪੈ ਗਈ ਵੈੜ ਦੀ ਜੀ।
ਕੀ ਰੇਟ ਹੈ ਇਹਨਾਂ ਦਾ, ਕੀ ਕੀਮਤ ਰਹੂ ਇਹਦੀ?
ਕੀਮਤ ਜਗਜੀਤ ਬਾਈ ਯੈਸ ਨੋ ਹਾਂ ਨਾ ਜਿਹੜਾ ਇਹਦਾ ਲੈਣਾ ਆਪਾਂ ਇੱਕ ਦਸ ਦੀ ਦੇ ਦਾਂਗੇ ਜੀ ਇਹ।
ਠੀਕ ਹੈ, ਲਿਆ ਬਾਈ ਬੰਦ।
ਲੈ ਚੱਲ ਪੁੱਤ ਮੋੜ ਕੇ। ਖੋਲ ਲਿਆ ਦੋ ਦੰਦ ਵੱਛੀ।
ਖੁਸ਼ਦੀਪ ਬਾਈ ਡਿਟੇਲ ਬੋਲਦਾ ਜੀ ਵੱਛੀ ਦੀ।
ਜਗਜੀਤ ਵੀਰੇ, ਜਿੱਦਾਂ ਆਪਾਂ ਪਹਿਲਾਂ ਵੀ ਦੱਸਿਆ ਸੀ ਵੀ ਵੱਛੀਆਂ ਆਪਣੇ ਕੋਲੇ ਤਕਰੀਬਨ ਨੌ ਦਸ ਸੂਈਆਂ ਤੇ ਖੀਰੀਆਂ ਦੋਂਦੀਆਂ ਹੀ ਆ ਜੀ।
ਹੂੰ
ਇਹ ਸੁਬਾਹ ਸੂਈ ਆ, ਦੁਪਹਿਰੇ ਇਹਦੀ ਮਿਲਕਿੰਗ ਕਰੀ ਆ ਵੀ ਚੱਲ ਜੇਰ ਜੂਰ ਪੈ ਜੂਗਾ, ਉੱਪਰ ਅਡਰ ਚ ਢਿੱਲ ਦੇਸੀ ਰਹੀ ਹੋਊ ਜੀ।
ਹੂੰ ਹੂੰ
ਠੀਕ ਆ ਜੀ। ਤੇ ਇੱਕ ਕੁਛ ਥੋੜਾ ਬੱਚੇ ਦਾ ਜ਼ਿਆਦਾ ਕਰਦੀ ਆ ਵੱਛੀ ਜੀ। ਇਹ ਮੇਰੇ ਖਿਆਲ ਚ ਖੀਰੀ ਆ ਜੀ, ਸਾਨੂੰ ਦੋ ਦੰਦ ਆ, ਇਹਦੇ ਦੰਦ ਆਪਾਂ ਦੇਖ ਲੈਂਦੇ ਆ ਜੀ। ਦੁੱਗ ਵਾਲੇ ਚੱਕਣ ਲੱਗੀ ਆ ਜੀ ਦੰਦ, ਦੋ ਦੰਦ ਆ, ਯਾਨੀ ਜਿਹੜੀ ਫੇਸ ਆ ਜਰਸੀਆਂ ਵਾਲਾ, ਨਿੱਕਾ ਜਿਹਾ ਫੇਸ ਆ ਜੀ।
ਦੋ ਦੰਦ, ਸਹੀ।
ਬਾਡੀ weight ਹੁਣ ਵੀ ਬੈਕ ਸਾਈਡ ਤੋਂ ਦੇਖੋ, ਗੱਭਣਾਂ ਵਾਲਾ ਸਰੀਰ ਆ ਵੈੜ ਨੂੰ ਲੱਗਿਆ ਜੀ, ਜਿੱਦਾਂ ਗੱਭਣ ਵੱਛੀਆਂ ਹੁੰਦੀਆਂ। ਲਿਖਤ ਗਾਰੰਟੀ ਚਾਲੀ ਕਿਲੋ ਦੀ ਦੇ ਦਾਂਗੇ। ਪੰਜਵੀਂ ਪੀੜ੍ਹੀ ਇੰਪੋਰਟਡ ਦੀ ਹੈ ਜੀ, ਇਹਦਾ ਪੰਜ ਪੀੜ੍ਹੀਆਂ ਦਾ ਰਿਕਾਰਡ ਆ ਵੱਛੀ ਦਾ। ਹਾਈਟ ਲੈਂਥ ਇੱਥੋਂ ਜੱਜ ਕਰ ਲਓ। ਅਡਰ ਪੂਰਾ ਢਿੱਲਾ ਪਿਆ ਹਜੇ ਐਨ, ਕੋਈ ਐ ਨਹੀਂ ਵੀ ਆਪਣੀ ਇਹ ਛੱਡੀ ਵੀ ਆ ਜਾਂ ਪੋਲਾ ਪੋਲਾ ਅਡਰ ਪਿਆ, ਸੀਲ ਇੰਨੀ ਕੁ ਜ਼ਿਆਦੇ ਆ। ਰਹੇ ਰੱਬ ਦਾ ਨਾਂ ਜੀ।
ਆ ਰੇਟ ਕੀ ਰਹਿਣਾ?
ਰੇਟ ਜਗਜੀਤ ਬਾਈ ਇੱਕ ਲੱਖ ਪੱਚੀ ਹਜ਼ਾਰ ਰੁਪਇਆ, ਹਾਂ ਨਾ ਸੌ ਨਹੀਂ ਛੱਡਣਾ ਵਿੱਚੋਂ, ਛੋੜ ਹੋਊ ਕੱਲੀ, ਲੈਣਾ ਲੈਣਾ ਇਹਦਾ ਜੀ ਆਪਾਂ।
ਠੀਕ ਹੈ, ਬਹੁਤ ਸੋਹਣੀ ਵੱਛੀ ਦੋਸਤੋ, ਬਹੁਤ ਸੋਹਣਾ ਢਾਂਚਾ, ਹਵਾਨਾ ਚੰਗਾ, ਥਣ ਕੰਨੀਆਂ ਤੇ ਹੈ, ਬਾਕੀ ਸਟਰਕਚਰ ਬਹੁਤ ਚੰਗਾ ਵੈੜ ਦਾ। ਖੁਸ਼ਦੀਪ ਬਾਈ ਇਸ ਵੈੜ ਦੀ ਡਿਟੇਲ ਬੋਲ।
ਇਹ ਵੀ ਬੱਚਾ ਦੋ ਦੰਦ ਆ ਜੀ, ਇਸ ਟਾਈਮ ਵੀਹ ਬਾਈ ਲੀਟਰ ਬੋਲੇ ਚ ਆ ਜੀ। ਇਹ ਦੋ ਦਿਨ ਹੋ ਗਏ ਕੰਪਲੀਟ ਸੂਈ ਨੂੰ ਜੀ, ਇਹਨੂੰ ਤੀਜਾ ਦਿਨ ਅੱਜ ਦਾ, ਤੇ ਮਗਰ ਬੱਚਾ ਜੀ ਇਹਦੇ।
ਹੂੰ
ਬਾਕੀ ਆਪਾਂ ਨੂੰ ਗਾਂਹ ਦੀ ਗੱਲ ਕਹਿਣ ਦੀ ਨਹੀਂ ਲੋੜ, ਜਿਹੜਾ ਇਹਦਾ ਸਰੀਰ ਆ ਮਜ਼ਬੂਤ ਇੰਨਾ ਕੁ ਜ਼ਿਆਦੇ ਆ। ਅਡਰ ਦੀ ਇਹਦੀ ਫਿਟਿੰਗ ਦੇਖੋ ਜੀ, ਇੰਨੀ ਕੁ ਪਿਆਰੀ ਫਿਟਿੰਗ ਲੱਗੀ ਆ। ਥਣ ਦਾ ਸਾਈਜ਼ ਚਾਹੇ ਹੱਥ ਨਾਲ ਚੋਲੋ, ਅਗਾੜੀ ਪਿਛਾੜੀ ਪੂਰਾ ਅਡਰ ਲੰਬਾ ਅਗਾੜੀ ਨੂੰ ਵੀ ਜੀ, ਤੇ ਪੂਰੇ ਫਲੈਟ ਤੇ ਠੋਸ ਸਰੀਰ ਦੀ ਵੱਛੀ ਆ ਜੀ। ਤੀਹ ਪਲੱਸ ਦੁੱਧ ਗਾਰੰਟੀ ਵਾਲਾ ਕੱਢ ਦੂ ਹੱਸ ਕੇ।
ਰੇਟ ਕੀ ਰਹੂਗਾ?
ਰੇਟ ਬਾਈ ਬਹੁਤ ਜੈਨੂਅਨ, ਆਪਾਂ ਪਹਿਲਾਂ ਹੀ ਬੋਲਿਆ ਵੀ ਜਿੰਨੀਆਂ ਕਿ ਜਿਹੋ ਜੀ ਭਾਅ ਚ ਆਪਾਂ ਉਹਦਾ ਉਹੇ ਜਿਹੀ ਰੇਟ ਰੱਖਿਆ। ਇੱਕ ਪੰਜ ਦੀ ਵੱਛੀ ਦੇ ਦਾਂਗੇ ਜੀ ਜਿਸ ਨੂੰ ਇਹ।
ਠੀਕ ਹੈ ਦੋਸਤੋ, ਇਹਦਾ ਵੀ ਢਾਂਚਾ ਬਹੁਤ ਸੋਹਣਾ।
ਮੋੜ ਪੁੱਤ।
ਕੀਮਤਾਂ ਜਿਹੜੀਆਂ ਅੱਜ ਡਿਮਾਂਡ ਹੈ ਉਹ ਤੁਹਾਨੂੰ ਜਚਣਗੀਆਂ, ਤੁਸੀਂ ਆ ਕੇ ਪਸ਼ੂ ਦੇਖਿਓ, ਫਿਰ ਤੁਹਾਨੂੰ ਰੇਟ ਦਾ ਆਈਡੀਆ ਹੋਊਗਾ। ਬਿਲਕੁਲ ਨੇੜ ਤੇੜ ਵਾਲੇ ਰੇਟ ਦੋਸਤੋ, ਸੌਦਿਆਂ ਵਾਲੇ ਰੇਟ ਬਾਈ ਨੇ ਕੀਤੇ ਅੱਜ ਦੀ ਇਸ ਵੀਡੀਓ 'ਚ। ਸੋਹਣੀ ਵੱਛੀ ਇਹ ਵੀ। ਖੁਸ਼ਦੀਪ ਇਹ ਤਾਂ ਹਜੇ ਬਿਲਕੁਲ ਹੀ ਤਾਜੀ ਸੂਈ ਵੀ ਹੈ।
ਬਾਈ ਇਹਦੀ ਜੇਰ ਪੈਣੀ ਹੈ ਜੀ।
ਹੂੰ
ਇਹ ਆਪਾਂ ਆਮ ਘਰੋਂ ਲਈ ਆ, ਕੋਈ ਫਾਰਮ ਚੋਂ ਨਹੀਂ ਲਈ ਜੀ।
ਠੀਕ ਹੈ,
ਰਿਕਾਰਡ ਇਹਦਾ ਵੀ ਸਾਰਾ ਜੀ।
ਠੀਕ ਹੈ।
ਇਹਦੀ ਮਾਂ ਬਰੂਟ ਦੀ ਸੀਗੀ ਜੀ, ਤੇ ਇਹ ਹੈਗੀ ਆ ਖਾਨੀ ਟਰਾਏ ਦੀ, ਖਾਨੀ ਚਾਲੀ ਇੱਕ ਸੌ ਵੀਹ ਦੀ, ਉਹ ਪਤਾ ਕਰ ਦਾਂਗੇ ਆਪਾਂ ਜੀ।
ਹੂੰ ਹੂੰ
ਤੇ ਇਹਨੂੰ ਜਮਾਸਕਾ ਦਾ ਸੈਕਸਡ ਸੀਮਨ ਲੱਗਿਆ ਸੀ, ਵੱਛੀ ਆਈ ਆ ਐਕਸਟਰਾ ਆਰਡੀਨਰੀ ਇਹਦੇ ਮਗਰ ਜੀ।
ਠੀਕ ਹੈ।
ਦੁੱਗ ਦਾ ਇੱਕ ਦੰਦ ਚੱਕਿਆ ਵੱਛੀ ਨੇ ਹਜੇ। ਅਗਾੜੀ ਦੇਖ ਲਓ ਵੀ ਕਿੰਨੀ ਲੰਮੀ ਆ, ਚਾਲੀ ਸੇਰਾ ਬਹਿੜਾਂ ਵਾਲੀ ਇਹਨੂੰ ਅਡਰ ਲੱਗਿਆ ਵਾ। ਫੁੱਲ ਧੁੰਨੀ ਕੋਲੋਂ ਅਡਰ ਦੀ ਸਟਾਰਟਿੰਗ ਆ ਜੀ। ਫੇਸ ਦੀ ਜਿਹੜੀ ਕੁਆਲਿਟੀ ਆ ਉਹ ਤਾਂ ਐਕਸਟਰਾ ਆਰਡੀਨਰੀ ਹੋਈ ਆ।
ਹੂੰ
ਹੁਣ ਤੁਸੀਂ ਇਹ ਜੱਜਮੈਂਟ ਕਰ ਲਓ ਵੀ ਇਹੋ ਜੀ ਵੱਛੀ ਕਲਰ ਪ੍ਰਿੰਟ ਵਾਲੀ, ਇਦਾਂ ਦੇ ਫਿਕਸ ਅਡਰ ਵਾਲੀ, ਗਾਂਹ ਨੂੰ ਬਾਡੀ ਬੂਡੀ weight ਬਣ ਗਿਆ ਜੀ।
ਤਾਂ ਇਹ ਦੁੱਗਣੇ ਪੈਸੇ ਕੀਮਤ ਕਰਨ ਵਾਲੀ ਆ। ਇਸ ਵਾਰੀ ਜੇ ਕੋਈ ਆਪਣਾ ਬੰਦਾ ਭਰਾ ਖਰੀਦਣਾ ਚਾਹੁੰਦਾ, ਸਿਰਫ ਛਿਆਨਵੇਂ ਹਜ਼ਾਰ ਰੁਪਏ ਦੀ ਵੈੜ ਦੇ ਦਾਂਗੇ।
ਠੀਕ ਹੈ
ਬਾਕੀ ਕੋਲ ਆ ਕੇ ਸਾਰੇ ਭਰਾ ਦੇਖ ਲਿਓ, ਜਿਹੜੇ ਆਪਾਂ ਐਤਕੀਂ ਮੁੱਲ ਕਰਿਆ, ਦੋ ਪੈਸੇ ਆਪਾਂ ਨੂੰ ਭਾਣਾ ਮਿਲਣਾ, ਆਪਾਂ ਭਾਣਾ ਉਹੋ ਜਿਹੇ ਮੁੱਲ ਕਰਿਆ ਵੇਚਣ ਜੇ ਵਾਲੇ।
ਸਹੀ ਹੈ ਬਾਈ। ਦੋਸਤੋ, ਇਹਦੀ ਵੱਛੀ ਜ਼ਰੂਰ ਤੁਹਾਨੂੰ ਦਿਖਾਉਂਗਾ।
ਹਾਂ, ਆ ਬੱਚੇ ਨੂੰ ਜਨਮ ਦਿੱਤਾ, ਦਸ ਹਜ਼ਾਰ ਦੀ ਛੱਡਣੀ ਹੋਈ, ਜਿਹੜਾ ਮਰਜ਼ੀ ਭਰਾ ਛੱਡ ਜੇ ਜੀ ਆਪਾਂ ਨੂੰ। ਆ ਕੋਲੇ ਇਹਦੀ ਮਾਂ ਖੜੀ ਆ।
ਸਹੀ।
ਹਾਂਜੀ।
ਸੋ ਇਹ ਤਾਜੀ ਸੂਈ ਵੈੜ ਵਾਕਈ ਸੋਹਣੀ ਹੈ। ਬਾਕੀ ਇਹ ਨਗ ਤੁਹਾਨੂੰ ਸਾਰੇ ਦਿਖਾਤੇ ਆ। ਅੱਜ ਦੀ ਇਸ ਵੀਡੀਓ ਦੇ ਨਗ ਤੁਹਾਨੂੰ ਸਾਰੇ ਦਿਖਾਤੇ ਆ। ਸੋਹਣੇ ਪਸ਼ੂ ਹੈ ਤੇ ਰੇਟ ਤੁਹਾਨੂੰ ਅੱਜ ਪਸੰਦ ਆਉਣਗੇ। ਵਿਕਰੀ ਵਾਲੇ ਰੇਟ ਬਾਈ ਨੇ ਡਿਮਾਂਡ ਰੱਖੀ ਹੈ। ਦੱਸੋ ਤੁਸੀਂ ਆਇਓ, ਜੇ ਕੋਈ ਭਰਾ ਦੋ ਖਰੀਦਦਾ ਤਾਂ ਹੋ ਸਕਦਾ ਜੇ ਗੁੰਜਾਇਸ਼ ਹੋਵੇ ਤਾਂ ਤੁਹਾਡਾ ਮਾਨਤਾਨ ਵਿੱਚੋਂ ਵੀਰ ਕਰਦੇ। ਵੈਸੇ ਬੋਲਿਆ ਇਹ ਹੈ ਵੀ ਲਗਭਗ ਇਹ ਫਿਕਸ ਜੇ ਰੇਟ ਹੈ। ਗਾਵਾਂ ਵੀ ਸੋਹਣੀਆਂ, ਰੇਟ ਵੀ ਠੀਕ ਹੈ, ਪਸ਼ੂ ਪਸੰਦ ਤੁਸੀਂ ਕਰਨਾ ਹੈ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।